ਉਧਰ ਆਉਣ ਵਾਲੀ 5 ਫਰਵਰੀ 2024 ਜ਼ਿਲ੍ਹੇ ਕਪੂਰਥਲੇ ਦਾ ਅਕਾਲਾ ਪਿੰਡ ਹੈ, ਉੱਥੇ ਦੂਜਾ ਕਬੱਡੀ ਕੱਪ ਹੋ ਰਿਹਾ ਹੈ। ਪਹਿਲਾ ਇਨਾਮ 4.5 ਲੱਖ, ਦੂਜਾ ਇਨਾਮ 3.5 ਲੱਖ, ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਸੈਮੀ ਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ 1.25-1.25 ਲੱਖ ਤੇ ਕੁਆਟਰ ਹਾਰਨ ਵਾਲੀਆਂ ਟੀਮਾਂ ਨੂੰ 1-1 ਲੱਖ ਪਾਰਟੀਸਪੇਟ ਦਿੱਤਾ ਜਾਵੇਗਾ। ਸੱਦੀਆਂ ਹੋਈਆਂ ਚੋਟੀ ਦੀਆਂ ਅੱਠ ਕਲੱਬਾਂ ਦੇ ਮੈਚ ਹੋਣਗੇ ਆਉਣ ਵਾਲੀ 5 ਫਰਵਰੀ। ਅਕਾਲਾ ਪਿੰਡ ਹੈ ਜ਼ਿਲ੍ਹੇ ਕਪੂਰਥਲੇ ਦਾ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਨੇ ਵੀਡੀਓ ਦੇ ਵਿੱਚ ਸੁਣ ਹੀ ਲਿਆ ਕਿ ਆਉਣ ਵਾਲੀ 5 ਫਰਵਰੀ 2024 ਪਿੰਡ ਅਕਾਲਾ ਨੇੜੇ ਭੁਲੱਥ ਜ਼ਿਲ੍ਹਾ ਕਪੂਰਥਲਾ ਵਿੱਚ ਇੱਕ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾਵੇਗਾ, ਜਿਸ ਦਾ ਲਾਈਵ kabaddi365.com ਦੇ ਆਫੀਸ਼ੀਅਲ YouTube channel ਤੇ ਲਾਈਵ ਚਲਾਇਆ ਜਾਵੇਗਾ, ਜਿੱਥੇ ਕਬੱਡੀ ਆਲ ਓਪਨ ਦੀਆਂ ਸੱਦੀਆਂ ਹੋਈਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦਾ ਪਹਿਲਾ ਇਨਾਮ 4.5 ਲੱਖ ਤੇ ਦੂਜਾ ਇਨਾਮ 3.5 ਲੱਖ ਰੁਪਇਆ ਹੋਵੇਗਾ। ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਨਵੇਂ ਬੁਲਟ ਮੋਟਰਸਾਈਕਲ ਹੋਣਗੇ ਤੇ ਨਾਲ ਹੀ ਸੈਮੀਫਾਈਨਲ ਹਾਰਨ ਵਾਲਿਆਂ ਲਈ 1,25,25,000 ਰੁਪਇਆ ਤੇ ਨਾਲ ਹੀ ਕੁਆਟਰ ਹਾਰਨ ਵਾਲਿਆਂ ਲਈ ਲੱਖ ਲੱਖ ਰੁਪਇਆ। ਤੇ ਨਾਲ ਹੀ ਦੋਸਤੋ, ਇੱਥੇ ਲੜਕੀਆਂ ਦੀਆਂ ਚਾਰ ਟੀਮਾਂ ਦੇ ਮੈਚ ਕਰਵਾਏ ਜਾਣਗੇ, ਜਿਹਦਾ ਪਹਿਲਾ ਇਨਾਮ 51,000 ਤੇ ਦੂਸਰਾ ਇਨਾਮ 41,000, ਬੈਸਟਾਂ ਦੇ ਲਈ 11-11 ਹਜ਼ਾਰ ਰੁਪਏ ਦਾ ਵਿਸ਼ੇਸ਼ ਸਨਮਾਨ ਕੀਤਾ ਜਾਵੇਗਾ ਤੇ ਨਾਲ ਹੀ ਸੈਮੀਫਾਈਨਲ ਦੇ ਪਾਰਟੀਸਪੇਟ ਵਾਲੀਆਂ ਟੀਮਾਂ ਨੂੰ 21-21 ਹਜ਼ਾਰ ਰੁਪਏ ਨਾਲ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਜਾਵੇਗਾ। ਨਾਲ ਹੀ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ YouTube channel mister king ਨੂੰ ਸਬਸਕ੍ਰਾਈਬ ਕਰਨਾ। ਜੇ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।